ਲਓ ਤੇ ਮਿੱਤਰੋ, ਕਰੋ ਗੱਡੀਆਂ ਚੈੱਕ ਪਹਿਲਾਂ। ਓਹੋ।
ਇਹ ਗੱਡੀ ਦੇ ਬਾਬਾ ਜੀ ਰੇਟ ਹੈਗਾ ਜੀ 1,80,000 ਰੁਪਈਆ।
1,80,000।
ਟੋਇਟਾ ਕੁਆਲਿਸ ਦਾ ਇੰਜਣ ਜੇ, ਠੀਕ ਹੈ।
ਹਾਂਜੀ, ਦਿਲਾਂ ਦੀ ਰਾਣੀ।
ਪ੍ਰੋਫਾਈਲ 17 ਇੰਚ 'ਚ।
17 ਇੰਚ ਲੋਹੇ, ਚੈੱਕ ਕਰੋ ਤੇ।
ਅਸੈਸਰੀ, ਇਹਦਾ ਸਟੀਅਰਿੰਗ ਵੀ ਚੇਂਜ ਕੀਤਾ ਆ। ਇਹ 2 ਫੁੱਟੇ ਟਾਇਰਾਂ 'ਚ ਆ ਜੀ।
ਓਹੋ, ਅੱਜ ਕੱਲ੍ਹ ਜਿਆਦੀ ਡਿਮਾਂਡ ਇਹਦੀ ਹੁੰਦੀ ਹੈ ਨਾ।
ਇਹਦੀ ਹੈ ਜੀ। ਇਹਦੇ ਤੁਹਾਨੂੰ ਕੀ ਦੱਸੀਏ ਵੀ 2,30,000 ਰੁਪਈਆ ਡਿਮਾਂਡ ਆ।
ਓਹੋ ਹੋਏ, ਜਸ਼ਨ ਤੇ ਬੇਲਣ ਚੱਲ ਪਿਆ ਓਏ। ਕਰੋ ਮਿੱਤਰੋ ਚੈੱਕ, ਨੇ ਜੀਪੋ ਜੀਪ ਹੋਇਆ ਪਿਆ ਕੰਮ ਅੱਜ। ਓਏ, ਆ ਨਜ਼ਰ ਪੱਟੂ ਰੱਖ। ਤੇ ਮਿੱਤਰੋ, ਤੁਹਾਨੂੰ ਰੇਟ ਵੀ ਦੱਸਦੇ ਆ ਇਹਨਾਂ ਦਾ, ਹਰ ਇੱਕ ਚੀਜ਼ ਦੱਸਦੇ ਆ। ਜੀਪਾਂ ਜੀਪਾਂ ਕਰਦੇ ਆ, ਉਧਰ ਵੀਡੀਓ ਸ਼ੂਟ ਚੱਲਣ ਡਿਆ ਪੂਰਾ ਕੇ। ਤੂੰ ਕਿੱਥੇ ਚੱਲਾ ਵਾ?
ਬਾਬਾ ਜੀ, ਪਾਰਟੀ ਦੀ ਵੀ ਤਿਆਰੀ ਆ ਤਾਂ ਅਜੇ।
ਬਸ ਬਸ, ਮੈਂ ਕਿਹਾ ਦੱਸਦੇ ਹੌਲੀ ਹੌਲੀ।
ਉੱਥੇ ਵੀ ਜਾਣਾ ਵਾ, ਅੱਜ ਅਸੀਂ ਕੁਛ ਨਹੀਂ ਖਾਧਾ।
ਵਾਕਿਆ ਸਵੇਰ ਦੇ ਡਾਈਟਿੰਗ ਤੇ।
ਪਟਾਕੇ ਪਾਉਣੇ ਉੱਥੇ।
ਤੇ ਕਰੋ ਮਿੱਤਰੋ ਚੈੱਕ। ਤੇ ਦੱਸਦੇ ਆ ਤੁਹਾਨੂੰ ਰੇਟ ਰੂਟ ਫੋਟੋ। ਆਓ ਤੇ ਮਿੱਤਰੋ, ਕਹਿੰਦੇ ਗੱਡੀਆਂ ਤੇ ਬਹਿ ਗਏ ਆ ਮਿੱਤਰੋ, ਪੂਰੀ ਐਂਡ ਐ ਕਿਤੇ 2 ਫੁੱਟ ਟਾਇਰ ਪਾਏ ਨਾ ਇਹਨੂੰ ਆਪਾਂ, ਹੈਂ? 2 ਫੁੱਟ ਟਾਇਰ ਪਾਏ ਆ ਮਿੱਤਰੋ। ਤੇ ਰੀਲ <laughs> ਉਹ ਤੈਨੂੰ ਪਤਾ ਮੈਂ ਥੋੜਾ ਬਹੁਤਾ ਹੋਣਾ ਵਾ।
ਪਾ ਦਿੱਤੇ, ਮੁੜਦੀ ਨਹੀਂ ਹੈਗੀ ਪਰ ਹੁਣ।
ਮਿੱਤਰੋ, ਪਾਵਰ ਸਟੀਅਰਿੰਗ ਆ, ਨਜ਼ਾਰਾ ਆਉਂਦਾ ਫੁੱਲ ਬਟਾ ਫੁੱਲ ਚਲਾਉਣ ਦਾ। ਹੁਣ ਭਾਈ ਨੂੰ ਸ਼ੁਰੂ ਤੋਂ ਟਰੱਕਾਂ ਦੀ ਆਦਤ ਪਈ ਆ। ਓਏ ਹੋਏ, ਕਿਤੇ ਵਿਊ। ਤਿੰਨੇ ਗੱਡੀਆਂ ਮਿੱਤਰੋ ਬਾਹਰ ਕੱਢਦੇ, ਫਿਰ ਵੀ ਖਿੱਚਦੇ ਆ। ਓਏ ਹੋਏ, ਤਾਂ ਉਹ ਉੱਤੋਂ ਆਪਣੀ ਵੀਡੀਓ ਸ਼ੂਟ ਹੁੰਦੀ ਆ ਤੇ ਤੁਹਾਨੂੰ ਰੇਟ ਵੀ ਦੱਸਦੇ ਆ ਮਿੱਤਰੋ, ਕਿਹੜਾ ਕਿੰਨੇ ਦਾ ਤੇ ਕਿਹੜਾ ਕਿੰਨੇ ਦਾ। ਤੇ ਪਰਨੇ ਨੂੰ ਕਰਦੇ ਇਗਨੋਰ ਕੋਈ ਵੀ, ਆਪਾਂ ਛੇਤੀ ਛੇਤੀ ਚ ਕੰਮ। ਓਏ ਨਾ ਝਾੜ ਗਿਆ ਏਦਾਂ ਤੇਰਾ ਭੁਰ ਭੁਰ ਦੱਸੋਗੇ ਅੱਜ ਫਿਰ?
ਰੇਟ ਰੇਟ ਪੂਰਾ ਦੱਸਾਂਗੇ ਤੁਹਾਨੂੰ ਬਾਬਾ ਜੀ। ਗੱਡੀਆਂ ਜਿਹੜੀ ਕੋਈ ਵੀ ਗੱਡੀ ਤੁਹਾਨੂੰ ਦਵਾਂਗੇ, ਬਿਲਕੁਲ ਜਾਇਜ਼ ਰੇਟ ਤੇ ਦਵਾਂਗੇ।
ਬਸ ਬਾਈ, ਇਹਨਾਂ ਨੂੰ ਇੱਕ ਵਾਰੀ ਲਾਈਨ ਚ ਬਾਹਰ ਲਾ ਕੇ ਤੇ ਫਿਰ ਦੱਸਦੇ ਆ ਰੇਟ ਰੂਟ ਹਰ ਚੀਜ਼ ਦਾ।
ਬਿਲਕੁਲ, ਬਿਲਕੁਲ।
ਤੇ ਉਸਤਾਦ ਜੀ ਆ ਗਏ।
ਸਾਰਿਆਂ ਨਾਲੋਂ ਸਸਤੀ ਗੱਡੀ ਦਵਾਂਗੇ ਤੇ ਨਵੀਂ ਤਿਆਰ ਹੋਈ ਦਵਾਂਗੇ।
ਬਸ ਮਿੱਤਰੋ, ਤੁਹਾਨੂੰ ਦਿਖਾਉਂਦੇ ਆ ਗੱਡੀਆਂ, ਚੈੱਕ ਕਰ ਹੀ ਲਓ ਤੁਸੀਂ। ਤੇ ਬਾਕੀ ਲੈਂਸ ਲਾ ਕੇ ਕਰ ਤੁਹਾਨੂੰ ਰੇਟ
ਤਿੰਨ ਵੈਰਾਈਟੀ ਦੀਆਂ ਗੱਡੀਆਂ ਆਪਣੇ ਕੋਲ ਖੜੀਆਂ ਵਾ, ਵਿੱਲੀ ਛੱਡ ਕੇ।
ਬਸ ਬਸ ਮਿੱਤਰੋ, ਤੇ ਕਰੋ। ਓਹੋ। ਤੇ ਹੁਣ ਬਾਹਰ ਲਾ ਕੇ ਲਓ ਤੇ ਮਿੱਤਰੋ, ਕਰੋ ਗੱਡੀਆਂ ਚੈੱਕ ਪਹਿਲਾਂ। ਓਹੋ। ਤੇ ਫੇਰ ਤੁਹਾਨੂੰ ਇਹਦਾ ਰੇਟ ਰੂਟ ਦੱਸਦੇ ਆ। ਹਾਂ।
ਇਹ
ਤੇ ਮਿਲੋ ਆਪਣੇ ਡੀਲਰ ਸਾਹਿਬ ਨਾਲ। ਮਹਾਰਾਜ ਜੀ, ਕੀ ਹਾਲ ਚਾਲ ਜੀ?
ਹੋਰ ਠੀਕ ਹੋ ਬਾਬਿਓ?
ਆਹ ਵਧੀਆ। ਤੇ ਦੱਸੋ ਮਿੱਤਰੋ ਇਹਨਾਂ ਨੂੰ ਗੱਡੀ ਦਾ ਹੁਣ।
ਇਹ ਗੱਡੀ ਦੇ ਬਾਬਾ ਜੀ ਰੇਟ ਹੈਗਾ ਜੀ 1,80,000 ਰੁਪਈਆ।
1,80,000।
ਟੋਇਟਾ ਕੁਆਲਿਸ ਦਾ ਇੰਜਣ ਜੇ, ਠੀਕ ਹੈ। ਹਾਂਜੀ। ਇੰਜਣ ਗੇਅਰ ਦੀ ਪੂਰੀ ਓਕੇ ਆ। ਇਹਨੂੰ ਕਹਿੰਦੇ ਲੋ ਰਾਈਡਰ, ਛੋਟੇ ਟਾਇਰਾਂ 'ਚ।
ਤੇ ਮਿੱਤਰੋ, ਕਰੋ ਚੈੱਕ, ਜਿਨ੍ਹਾਂ ਜਿਨ੍ਹਾਂ ਨੂੰ ਸ਼ੌਂਕ ਆ ਤੇ ਜਰੂਰ ਸਸਤੇ ਰੇਟ 'ਚ ਆਪਣੇ ਭਾਜੀ ਨੂੰ ਪੂਰੀ ਨਵੀਂ ਬਣਾ ਕੇ ਦਿੰਦੇ।
ਸਸਤੀ ਜੀਪ ਨਹੀਂ ਮਿਲੂਗੀ।
ਬਸ ਬਸ ਮਿੱਤਰੋ, ਤੇ ਆਹ ਚੈੱਕ ਕਰੋ ਮਿੱਤਰੋ, ਦਿਲਾਂ ਦੀ ਰਾਣੀ।
ਪ੍ਰੋਫਾਈਲ 17 ਇੰਚ 'ਚ।
17 ਇੰਚ ਲੋਹੇ, ਚੈੱਕ ਕਰੋ ਪਹਿਲਾਂ।
17 ਇੰਚ ਆ ਜੀ, ਇਹ 2 ਲੱਖ ਰੁਪਏ ਦੀ ਗੱਡੀ ਦੀ ਡਿਮਾਂਡ ਆ, ਬਾਕੀ ਮੌਕੇ ਤੇ ਔਨ the spot ਕੀਤਾ ਜਾਊਗਾ।
ਮਾਣ ਤਾਣ ਕੀਤਾ ਬਾਤ ਮਿੱਤਰੋ, ਲਾਈਟਾਂ ਚੈੱਕ ਕਰੋ, ਇਹਦੇ ਸਿਰਾ ਲਾਇਆ ਪਿਆ ਭਾਜੀ ਉਹਨਾਂ ਨੇ ਗੱਡੀ ਵਾਲਾ। ਤੇ ਇਹ ਚ ਭਾਜੀ ਕਿਹੜੀ ਕਿਹੜੀ ਐਕਸੈਸਰੀ ਹੋਰ ਨਵੀਂ ਲਾਈ ਆਪਾਂ?
ਇਹ 'ਚ ਵੀ ਟੋਇਟਾ ਕੁਐਲਿਸ ਇੰਜਨ ਹੀ ਆ।
ਅੱਛਾ, ਇੰਜਣ ਵਾ। ਓਏ ਹੋਏ ਮਿੱਤਰੋ, ਆਹ ਚੈੱਕ ਕਰੋ ਤੇ।
ਐਕਸੈਸਰੀ ਇਹਦਾ ਸਟੀਅਰਿੰਗ ਵੀ ਚੇਂਜ ਕੀਤਾ ਆ।
ਤੇ ਮਿੱਤਰੋ, ਤੁਸੀਂ ਇੰਟੀਰੀਅਰ ਚੈੱਕ ਕਰ ਹੀ ਸਕਦੇ ਤੇ।
ਇੰਟੀਰੀਅਰ ਦੀ ਓਕੇ ਆ।
ਬਾਹਰ ਲਾਈਟਿੰਗ ਲੂਟਿੰਗ ਇੱਥੇ ਪੂਰੀ ਕੀਤੀ ਆਪਾਂ?
ਪੂਰੀ ਕੀਤੀ ਆ ਜੀ।
ਬਾਕੀ ਤੁਹਾਨੂੰ ਹਨੇਰੇ ਇੱਕ ਫੋਟੋ ਖਿੱਚ ਕੇ ਵੀ ਥੰਬਨੇਲ ਚ ਲਾ ਦਾਂਗੇ।
ਹਾਂ।
ਤੇ ਵੀਰ ਜੀ, ਆਹ ਜਿਹੜੀ ਦੱਸੋ।
ਇਹ 2 ਫੁੱਟੇ ਟਾਇਰਾਂ 'ਚ ਆ ਜੀ।
ਓਹੋ, ਅੱਜ ਕੱਲ੍ਹ ਜਿਆਦੀ ਡਿਮਾਂਡ ਇਹਦੀ ਹੁੰਦੀ ਹੈ ਨਾ?
ਇਹਦੀ ਆ ਜੀ। ਇਹਦੇ ਤੁਹਾਨੂੰ ਕੀ ਦੱਸੀਏ ਵੀ 2 ਲੱਖ ਤੇ 30 ਹਜ਼ਾਰ ਰੁਪਈਆ ਡਿਮਾਂਡ ਆ ਇਹਦੀ। ਬਾਕੀ ਔਨ the spot ਇਹਦਾ ਵੀ ਮਾਣ ਤਾਣ ਕੀਤਾ ਜਾਊਗਾ।
ਬਸ ਬਸ, ਉਹ ਤਾਂ ਬਾਕੀ ਜਰੂਰ ਮਿਲੋ ਭਰਾ ਆਪਣੇ ਨੂੰ।
ਇੰਜਨ DI ਆ ਪੂਰਾ, ਮਤਲਬ ਓਕੇ ਕੰਮ ਪੂਰਾ ਸਿਰਾ ਵਾ।
ਬਸ ਮਿੱਤਰੋ ਐਂਡ ਬਾਕੀ ਤੁਸੀਂ ਚਲਾਇਆ ਵੀ ਵੇਖਿਆ, ਬਹੁਤ ਵਧੀਆ ਚੱਲੀ, ਨਾ ਕੋਈ ਆਵਾਜ਼ ਨਾ ਕੋਈ ਕੁਛ। ਤੇ ਤੁਹਾਨੂੰ ਪਿੱਛੋਂ ਵੀ ਲੁੱਕ ਚੈੱਕ ਕਰਾ ਦਿੰਨੇ ਆ। ਤੇ ਬਾਕੀ
ਨਵੀਂ ਤਿਆਰ ਹੋਈ ਗੱਡੀ, ਸਾਰੀਆਂ ਨਵੀਂ ਤਿਆਰ ਹੋਈਆਂ ਗੱਡੀਆਂ, ਇੰਨੇ ਸਸਤੇ ਰੇਟ 'ਚ ਤੁਹਾਨੂੰ ਕਿਤੇ ਵੀ ਗੱਡੀ ਨਹੀਂ ਮਿਲੂਗੀ।
ਬਸ ਤੇ ਮਿੱਤਰੋ ਜਰੂਰ ਸੰਪਰਕ ਕਰੋ, ਪਿੰਡ ਠੀਕਰੀਵਾਲ ਚ ਹੋਇਆ।
ਹੋਰ ਵੀ ਜੀਪਾਂ ਤਿਆਰ ਹੋਈ ਜਾਂਦੀਆਂ, ਉਹ ਵੀ ਵਿਖਾਵਾਂਗੇ।
ਬਸ ਬਸ ਤੇ ਮਿੱਤਰੋ
ਨੈਕਸਟ ਵਲੌਗ ਦੇ ਵਿੱਚ ਤੁਹਾਨੂੰ ਉਹ ਵੀ ਦਿੱਤੀਆਂ ਜਾਣਗੀਆਂ।
ਤੇ ਮਿੱਤਰੋ, ਰਾਤੀ ਤੁਹਾਨੂੰ ਪਾਰਟੀ ਵੀ ਅੱਜ ਦਿਖਾਉਂਦੇ ਆ ਤੇ ਕਿੱਦਾਂ ਕਰਦੇ
ਉਹ ਵੀ ਪਾਰਟੀ ਵੀ ਚੱਲੂਗੀ, ਆਪਣਾ ਇੱਕ ਭਰਾ ਜਾ ਰਿਹਾ ਵਾ।
ਤੇ ਨੰਬਰ ਭਾਈ ਦਾ ਆਪਾਂ ਥੱਲੇ ਦੇ ਦੇਣਾ ਵਾ ਤੇ ਜਰੂਰ ਸੰਪਰਕ ਕਰ ਲਿਓ।
ਸੰਪਰਕ ਕਰ ਲਿਓ।
ਬਸ ਤੇ ਮਿੱਤਰੋ, ਕਰੋ ਚੈੱਕ। ਲਓ ਤੇ ਮਿੱਤਰੋ, ਕਹਿੰਦੇ ਗੱਡੀਆਂ ਨੂੰ ਗੁੱਡ ਨਾਈਟ ਕਹਿ ਦੇ ਲੱਗੇ ਆ।
ਗੱਡੀਆਂ ਨੂੰ ਹੁਣ ਗੁੱਡ ਨਾਈਟ।
ਗੁੱਡ ਨਾਈਟ, ਹੁਣ ਰਜਾਈ ਦੇ ਦਈਏ।
ਥੱਕਦੀ ਹੁਣ ਸਵੇਰੇ।
ਬਸ ਸਿਆਲ ਆ ਗਿਆ, ਹੁਣ ਸਾਰਿਆਂ ਨੇ ਲੈਣੀ ਆ।
ਇਹ ਵੀ ਆ।
ਲਓ ਤੇ ਗੁੱਡ ਨਾਈਟ ਕਰਤੀ ਆ ਜੀ। ਤੇ ਹੁਣ ਤੁਹਾਨੂੰ ਸਿੱਧਾ ਪਾਰਟੀ ਵਾਲੀ ਜਗ੍ਹਾ ਤੇ ਮਿਲਦੇ ਆ। ਤੇ ਲੱਗੇ ਹੁਣ ਮਿੱਤਰੋ ਪਾਰਟੀ।
ਇਹਨਾਂ ਨੂੰ ਢੱਕ ਲਈਏ ਨਾ।
ਬਸ ਬਸ, ਹੋਈ ਗੁੱਡ ਨਾਈਟ, ਮੈਂ ਕਹਿ ਦੀ ਰਜਾਈ।
ਆਪਣੇ ਦੂਜੇ ਜਹਾਜ਼ ਦੇ ਟਾਇਰ ਆ ਪਏ ਆ ਯਾਰ।
ਓਏ ਹੋਏ ਮਿੱਤਰੋ, ਇਹ ਤੁਹਾਨੂੰ ਦੱਸਦੇ ਨੇ ਟਰੈਕਟਰ ਕਿਤੇ ਗਿਆ ਵਾ।
ਖੜਿਆ ਟਰੈਕਟਰ ਕਿਸੇ ਨੇ। ਸਮਾਨ ਅਸੀਂ ਸਾਰਾ ਲਾਹ ਕੇ ਰੱਖਿਆ। ਓਏ ਹੋਏ। ਖੁੱਲ੍ਹਾ ਚੌਂਕਾ, ਚੌਂਕੇ ਦੇ ਵਿੱਚ ਭਰਿਆ ਚੌਂਕਾ ਇਹਨਾਂ ਦਾ।
ਵਾਕਿਆ। ਯਾਰ, ਉਹ ਦੱਸ ਨਹੀਂ ਨਾ ਸਕਦਾ ਟਰੈਕਟਰ ਕਿੱਥੇ ਗਿਆ ਵਾ ਕੀ।
ਟਰੈਕਟਰ ਆਊਗਾ ਤੇ ਫੇਰ ਉਹਨੂੰ
ਬਸ ਮਿੱਤਰੋ, ਨਿਊ ਮੋਡੀਫਿਕੇਸ਼ਨ ਵੀ ਟਰੈਕਟਰ ਤੇ ਹੋਈ ਆ, ਤੁਹਾਨੂੰ ਦੱਸਦੇ ਆ।
ਤੇ ਮੋਡੀਫਿਕੇਸ਼ਨ ਹੋਣ ਵਾਸਤੇ ਗਿਆ ਵਾ।
ਗਿਆ।
ਭੁੱਖ ਵੀ ਬੜੀ ਲੱਗੀ ਆ।
ਵਾਕਿਆ ਹੁਣ ਚੱਲੀਏ ਯਾਰ, ਪਾਰਟੀ ਦਾ ਬੜਾ ਟਾਈਮ ਹੋ ਗਿਆ। ਮਿੱਤਰੋ, ਕਰਤਾ ਕਹਿੰਦੇ ਗੁੱਡ ਨਾਈਟ ਗੱਡੀਆਂ ਨੂੰ ਕਰਤਾ ਫਿਰ, ਹੈਂ।
ਓਕੇ ਹੋ ਗਿਆ ਜੀ।
ਬਸ ਮੈਂ ਹੁਣ ਗੁੱਡ ਨਾਈਟ। ਬਸ ਬਸ ਇਹ <laughs> ਬਸ ਉਹ ਤੇ ਭੁੱਖ ਬਹੁਤ ਜ਼ਿਆਦਾ ਲੱਗੀ ਹਾਂ।
ਖਾਣ ਪੀਣ ਵਾਲੇ ਪ੍ਰੋਗਰਾਮ ਤੇ। ਲੱਗੀ ਆ। ਤੇ ਜੋ ਵੀ ਕਰਾਊਗਾ ਫੁੱਲ ਫੁੱਲ ਹੀ ਆਊਗਾ।
ਬਸ ਮਿੱਤਰੋ, ਤੁਹਾਨੂੰ ਦੱਸਦੇ ਫੁੱਲ ਮਾਹੌਲ ਅੱਜ ਪਿੰਡ ਦੇ ਮੁੰਡਿਆਂ ਦਾ। ਅੱਜ ਨੇ ਮਿੱਤਰੋ ਚੱਲੇ ਆ ਜੀ ਹੁਣ ਪਾਰਟੀ ਤੇ, ਸਾਰੇ ਪਹੁੰਚ ਗਏ ਆ। ਤੁਹਾਨੂੰ ਪਤਾ ਆਪਾਂ ਕਦੀ ਟਾਈਮ ਤੇ ਪਹੁੰਚੇ ਹੀ ਨਹੀਂ ਆ, ਸਕੂਲ ਟਾਈਮ ਨਹੀਂ ਕਦੀ ਪਹੁੰਚੇ। ਤੇ ਜਾਣ ਡੇ ਮਿੱਤਰੋ, ਉਧਰੋਂ ਫੋਨ ਤੇ ਫੋਨ ਆਉਣ ਡਿਆ ਵਾ। ਤੇ ਚੱਲੇ ਆ ਜੀ ਐਕਟਿਵਾ ਤੇ ਆਪਣੀ ਤੇ, ਥੋੜਾ ਦੂਰ ਹੀ ਆ, ਤੇ ਬਾਕੀ ਐਕਟਿਵਾ ਤੇ ਚੱਲੇ ਆ। ਤੇ ਮਿਲਦੇ ਆ ਤੁਹਾਨੂੰ ਸਿੱਧਾ ਉੱਥੇ ਜਾ ਕੇ ਤੇ ਗਾਲਾਂ ਗੂਲਾਂ ਖਾਂਦੇ ਆ ਉਹਨਾਂ ਦੀਆਂ। ਚੱਲਣ ਡਈ ਫਿਰ ਪਾਰਟੀ?
ਹਾਂਜੀ।
ਹਾਂ, ਪਾਰਟੀ ਸੈੱਟ ਵਾ।
ਓਕੇ ਕੰਮ।
ਰੋਡ ਤੇ। ਮੁਬਾਰਕਾਂ ਤੁਹਾਨੂੰ ਭਰਾ ਨੂੰ ਬਹੁਤੀਆਂ ਬਹੁਤੀਆਂ।
ਵਲੌਗ ਚ, ਵਲੌਗ ਚ।
ਓਕੇ, ਓਕੇ ਆ,
ਪੂਰਾ ਪੂਰਾ ਪੀਕ ਦੇ ਕੰਮ ਬਰੋ, ਤੂੰ ਲੇਟ ਆ।
ਹਾਂ, ਮੈਂ ਲੇਟ ਹੋ ਗਿਆ, ਸੌਰੀ, ਗਲਤੀ ਮਾਫ ਕਰ। ਉਹ ਬਾਅਦ ਛੱਡ ਦੇ, ਕਿਤੇ ਅੱਜ ਹੀ ਛੱਡ ਦੇ, ਸਹੁੰ ਤੋੜ ਦੇ।
ਛੱਡਤਾ, ਸਭ ਕੁਝ ਛੱਡਤਾ।
ਮਿੱਤਰੋ, ਹੁਣ ਲਾਉਂਦਾ। ਸਭ ਕੁਝ ਖਤਮ ਕਰਤਾ ਲੱਕੀ।
ਖਤਮ ਹੋਇਆ ਲੱਕੀ, ਸਭ ਕੁਝ ਖਤਮ ਹੋਇਆ।
ਨਹੀਂ ਹੋਇਆ, ਇਹ ਚਾਲੂ ਹੋਇਆ, ਇਹ ਸਟਾਰਟਰ ਆ ਯਾਰ।
ਆ ਮਿੱਤਰੋ, ਆਪਣੇ ਸਾਰੇ ਪਿੰਡ ਦੇ ਨੌਜਵਾਨ ਵੀਰ ਆਦੇ ਆ, ਸਾਰਿਆਂ ਨਾਲ ਬਣਦੀ ਆਪਣੀ ਫੁੱਲ ਐਂਗ ਦੀਆਂ ਐਸੀਆਂ ਕਰਦੇ।
ਅਸੀਂ ਕੰਮ ਕਰ ਓ ਲੈ ਭਰਾ, ਸਟੋਰੀਆਂ ਵੇਖਣ
ਆ ਭਾਜੀ ਗਲਤ ਵਾ। ਨਹੀਂ, ਇਹ ਭਾਜੀ ਮੇਨ ਕੰਮ ਆ ਤੇ ਜ਼ਰੂਰ ਭਾਈ ਨੂੰ ਫੋਲੋ ਕਰੋ।
ਮੈਂ ਕਹਿ ਰਿਹਾ ਕੋਕ ਮੁੱਕੀ, ਕੋਕ ਨਹੀਂ ਹੋ ਰਹੀ ਸਾਡੀ।
ਹਾਂ। ਕੋਕ ਮੁੱਕ ਗਈ, ਪਰ ਹੋਰ ਕੋਕ ਨਹੀਂ ਮੁੱਕਣ ਡਿਆ ਜੋ ਅਸੀਂ ਨਹੀਂ ਪੀਂਦੇ। ਆਹ ਵੇਲਾ ਗਲਾਸੀਆਂ ਮਿੱਤਰੋ ਆਪਾਂ ਖਾਲੀ ਰੱਖੀਆਂ ਹੋਵੇ ਇਹਦੇ ਚ।
ਆਹੋ, ਕੋਕ ਮੁੱਕੀ ਜਾ ਰਹੀ ਹੈ। ਪਲੇਟ ਕੀ ਕਰਦੀ ਓ? ਸਾਡੀ ਕੋਕ ਮੁੱਕੀ ਜਾ ਰਹੀ ਹੈ। ਪਲੇਟਾਂ ਦਾ
ਬਸ ਉਹੀ ਕੰਮ ਆ ਗਿਆ ਨਾ ਆਪਣੀ ਗੱਲ।
ਢੱਕਣ ਮਾਲੋ।
ਮਿੱਤਰੋ, ਇੰਨਾ ਸੋਚਣਾ ਪੈਂਦਾ ਫੋਨਾਂ ਦਾ ਵੀ ਵੇਖੋ ਵੇਖੋ। ਚਾਰਜ ਰਾਹ ਭਾਜੀ ਪੱਕਾ ਹੀ ਪਰਮਾਨੈਂਟ ਨਹੀਂ
ਚਾਰਜਰ ਵੀ ਨਾਲ ਨਾਲ ਰੱਖਣੇ ਪੈਂਦੇ ਪੱਕੇ ਨਾਲ ਹੀ।
ਯਾਰ ਇੱਕ ਟੈਨਸ਼ਨ ਨਹੀਂ ਲੈਣੀ ਤੁਸੀਂ।
ਸਰਦਾ, ਕਰ ਦੋ ਸੈੱਟ ਜੇ।
ਇਹਨਾਂ ਨੂੰ ਬਲੌਕ ਕਰ ਚਾਲੂ ਹੀ ਆ।
ਆ ਸੈੱਟ ਉਹ ਪੂਰ ਚੱਲਣ ਡਿਆ ਕੰਮ।
ਜਿਹੜੇ ਵੀਡੀਓ ਦੇ ਰਾਤ ਕਰ ਗੱਲ, ਮੈਂ ਤੇ ਛੱਡ ਨਹੀਂ ਸਕਦਾ। ਮੈਂ ਪ੍ਰੋ ਮੈਕਸ ਹੋ ਗਿਆ ਕੰਮ।
ਵਾਕਿਆ ਹੀ ਐਡਾ ਕੰਮ ਕਹਿੰਦੇ ਫੋਨ ਹੀ ਹੋ ਗਿਆ।
ਜਿੱਦਾਂ ਬਾਬਾ ਕਮਲ ਪ੍ਰੋ
ਐਂਡ ਲੈਸ ਹੋ ਗਿਆ ਕੰਮ ਕਹਿੰਦੇ।
ਇਧਰ ਪਾਏ ਹੋਣ ਨੂੰ ਜਿਹੜਾ ਚੱਲ ਸਕਦਾ। ਚੱਲ
ਇਹਦੇ ਬਾਸ਼ੀ ਹੋ ਰਹੀ ਹੈ ਫੁੱਲ।
ਸਭ ਠੀਕ ਜੇ?
ਉਹ ਸੈੱਟ ਵਾ, ਨਜ਼ਾਰਾ ਆ ਰਿਹਾ ਫੁੱਲ ਬਟਾ ਫੁੱਲ।
ਪਹੁੰਚ ਗਏ, ਬਹੁਤ ਲੇਟ ਹੋ ਗਏ ਤੁਸੀਂ ਜਾਣ।
ਉਹ ਯਾਰ, ਤੈਨੂੰ ਪਤਾ ਕਰੀ ਸਕੂਲ ਨਹੀਂ ਟਾਈਮ ਨਾਲ ਪਹੁੰਚੇ, ਇੱਥੇ ਪਹੁੰਚ ਜਾਣਾ।
ਸਹੀ ਆ, ਸਹੀ ਆ। ਹਾਂਜੀ, ਠੀਕ ਜੇ?
ਆਈ ਕੀਤੀ ਗੱਲ ਕਮਲ ਨੇ।
ਆ
ਕਦੀ ਸਕੂਲ ਨਹੀਂ ਟਾਈਮ ਤੇ ਪਹੁੰਚੇ, ਇੱਥੇ ਪਹੁੰਚ ਜਾਣਾ ਵਾ। ਆਹ ਕੀਤੀ ਗੱਲ ਕਮਲ ਨੇ।
ਹੋਰ ਵਿਸ਼ਾਲੇ ਵੀਰੇ, ਠੀਕ ਠਾਕ ਹੈ?
ਵਧੀਆ ਹੀ ਵਧੀਆ। ਸਾਲ ਨੂੰ ਲੱਗਾ।
ਮਾਰਕਾ ਭਰਾ ਮੈਂ।
ਬਹੁਤ ਬਹੁਤ ਮੁਬਾਰਕਾਂ ਜੀ।
ਭਰਾ ਸਾਨੂੰ ਵਧਾਈਆਂ ਨਹੀਂ ਦਿੰਦਾ ਵੀਰ।
ਹੈਂ,
ਇਹ ਚੱਲਿਆ ਨਾ, ਸਾਨੂੰ ਵਧਾਈਆਂ ਨਹੀਂ ਦਿੰਦਾ।
ਵਧਾਈ ਆ ਕੀ ਦੇ ਦਿਆ ਵਾ?
ਨਹੀਂ, ਇਹ ਤਾਂ ਬੜੀ ਤਗੜੀ ਵਧਾਈ ਆ।
ਇਹ ਗਲਤ ਗੱਲ ਆ, ਇਹ ਗਰਮ ਆ।
ਇਹ ਤੁਸੀਂ ਗਰਮ ਗੱਲਾਂ। ਚਾਚਾ ਕੋਈ ਗੱਲ ਹੀ ਨਹੀਂ ਦੱਸਣਾ। ਚਾਚਾ ਸੁਣਾ ਕੋਈ ਗੱਲ, ਸੁਣਾ ਕੋਈ ਗੱਲ, ਗੱਲ ਹੀ ਨਹੀਂ ਸੁਣਾਉਣੇ।
ਕਹਿੰਦਾ ਸਾਡੀ ਤੇ ਯਾਰੀ ਇਹਨਾਂ ਨਾਲ ਰਹੀ ਆ। ਗੱਲ ਤੇ ਆ ਹੱਟੀਆਂ ਵਾਲੇ ਹੀ।
ਜਾ ਕੇ ਸੁਣਾਉਂਦੇ ਆ।
ਓਏ ਉਹ ਵੇਖ ਦੂਆ ਵੀਰ ਪਿਆ।
ਯਾਰ, ਤੈਨੂੰ ਕਦੀ ਤੇਰੇ ਘਰਦਿਆਂ ਨੇ ਸਬਜ਼ੀ ਪਾਉਣ ਨੂੰ ਦੱਸਿਆ ਅਜੇ ਤੱਕ ਓਏ?
ਆ ਲੈ ਆ ਲੈ ਆ ਲੈ।
ਸੋਟਣਾ ਦਿਓ ਭਰਾ, ਸੋਟਣਾ ਦਿਓ ਕਿਤੇ।
ਆਹ ਉਹ ਬਸ ਜਾਣ।
ਓਏ ਲੜਦੇ ਹੀ।
ਓਏ ਹੋਏ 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 ਹੋਏ,
ਵੇਖ ਵੇ ਵੇ ਲੈਗ ਤੇ
ਇਹ ਨਖੱਤੇ ਹਟਦੇ ਹੀ ਨਹੀਂ ਆ।
ਆ ਗਰਮ ਕਰੋ ਲੈ ਓ
ਵੇ ਲੈਗ ਤੇ ਮਰਿਆ
ਆ ਮੈਨੂੰ ਟੇਬਲ ਤੇ ਰੱਖ ਦੋ, ਮੈਨੂੰ ਤੇ ਪਾਓ ਕੁਛ।
ਤੇਰੇ। ਤੂੰ ਕੀ ਕਰਨ ਨੂੰ ਖਾਣਾ ਵਾ?
ਕੁੱਤਾ ਸਾਲਿਆ ਹੈ।
ਆ ਗੁੰਡੇ ਰੱਖ ਦੇ, ਗੁੰਡੇ ਰੱਖ ਤੇ ਰੱਖ।
ਓਏ ਤੈਨੂੰ ਪਾਈਏ, ਤੂੰ ਕੁੱਤਾ ਵਾ?
ਓਏ ਓਏ, ਪਾਈ ਦਾ ਕਿੰਨੂੰ ਭਲਾ ਆ ਜੋ
ਕੁੱਤਿਆਂ ਨੂੰ
ਹੈਗਾ ਹੀ ਆ ਇਹ। ਮੈਨੂੰ ਵੀ ਪਾਇਆ ਹੀ ਆ।
ਮੈਂ ਵੇ ਸਾਨੂੰ ਓਏ ਸਾਲਿਆ।
ਕਿਹਦਾ ਕੁੱਤਾ ਏ?
ਹਾਂ ਹਾਂ, ਗੱਲਾਂ ਨਹੀਂ ਕਹਿਣੀਆਂ, ਗਰਮ ਕਰ ਲਾ।
ਆ ਕੱਟ ਦੀ ਸਾਰੀ ਕਲਿੱਪ ਕੱਟ।
ਤੱਤੀਆਂ ਗੱਲਾਂ ਕਰਦੇ ਨੇ।
ਨਹੀਂ, ਆ ਕਲਿੱਪ ਕੱਟ ਦੋ ਸਾਲਿਓ।
ਭਾਈ ਸਾਹਿਬ, ਰੋਟੀ ਨਾ ਖਾਣਾ ਏ।
ਓ ਯਾਰ, ਸਵਾਦ ਨਾ ਵੇਖੀ ਹੁਣ ਬੰਦਾ।
ਸਵਾਦ ਉਹ ਵੇ ਕਿੱਡਾ ਦੇ ਦਿਆ ਵੀ ਉਹ ਤੇਰੀ।
ਤਿੰਨ ਦੋ। ਆਏ ਆ ਕੀ ਕੀਤਾ ਵਾ?
ਬੋਲੇ ਬੋਲੇ ਬੋਲੇ,
ਆ ਕੀਤਾ ਵਾ? ਆ ਵੇ
ਸਭ ਕੁਝ ਖਤਮ ਹੋ ਗਿਆ ਲੱਕੀ।
ਓ ਯਾਰ, ਕੋਈ ਸਿੱਧਾ ਕੰਮ ਕਰ ਲਾ ਉਹਨੂੰ ਰੋਕਾ।
ਉਹ ਵਿਸ਼ਾਲ
ਪੰਜਾਵਾਂ ਦਾ ਲੈਟ ਖਰਾਬ, ਲੈਗ ਖਰਾਬ ਕਰਤਾ ਲੈਟ ਕਹਿਣਾ।
ਓ ਯਾਰ, ਮੈਨੂੰ ਮੇਰੀ ਪੈਂਟ ਖਰਾਬ ਕਰਤੀ ਵੇ ਯਾਰ।
ਓ
ਲੱਗੋ ਲੈਗ ਕਰਤਾ ਏ।
ਚੱਟ ਹੁਣ ਚੱਟ।
ਤੇ ਮਿੱਤਰੋ, ਹੁਣ ਤੁਹਾਨੂੰ ਰੋਟੀ ਰੋਟੀ ਖਾ ਕੇ ਤੇ ਕਿੱਥੇ ਬਹਿਣਾ ਹੁਣ? ਫਾਰਮ ਤੇ
ਤਰੇਕ ਸਾਹਿਬ ਲਾਗੇ।
ਤਰੇਕ ਸਾਹਿਬ ਤੇ ਜਾ ਕੇ ਤੇ ਮਿੱਤਰੋ ਫੇਰ ਤੁਹਾਨੂੰ ਮਿਲਦੇ।
ਗਿਆਨੀ ਹੁਣੀ ਅੱਗ ਬਾਲ ਕੇ ਬੈਠੇ ਆ।
ਕੋਕ ਮੇਰੀ, ਓਏ ਕੋਕ ਮੇਰੀ ਆ। ਓ ਹੋ ਹੋ, ਜਸ਼ਨੇ ਦੇ ਬੇਲਣ ਚੱਲ ਪਿਆ ਓਏ।
ਜਿਹੜਾ ਪਹਿਲਾਂ ਮੰਗਾਇਆ ਪਨੀਰ ਟਿੱਕਾ। ਦਾਲ ਨਹੀਂ ਹੁੰਦੀ ਰਹਿਣ ਦੇ ਯਾਰ, ਪਨੀਰ ਟਿੱਕਾ ਮੰਗਾ ਲਾ।
ਕਿੱਦਾਂ ਬੈਠੇ ਪਾੜ ਪਾੜ ਗਿਆ ਅੱਧੇ ਬੰਦੇ ਰੱਜ ਆ।
ਨੇਰ ਪਵਾਦਾ ਮੈਂ ਕਹਿੰਦਾ ਹੁਣ।
ਤਰੀ ਖਾਣੀ। ਮੈਂ ਤਾਂ ਸਾਲਾ ਪੀਸ ਤਿੰਨ ਖਾਦੇ ਅਜੇ।
ਹਾਂ।
ਤੂੰ ਖਾ ਲਈ? ਪੀਸ ਹੀ ਤੇ ਨਾ ਖਾਦੇ ਆ।
ਮੈਂ ਕਹਿਣ ਡਿਆ ਮੈਂ ਸੁਣਾਓ ਕੋਈ ਗੱਲਬਾਤ ਫਿਰ।
ਗੱਲ ਇਹ ਆ ਕਿ ਅਸੀਂ ਰੋਟੀ ਪਾਣੀ ਖਾ ਕੇ ਫਿਨਿਸ਼ ਹੋ ਗਏ, ਦਿਖਾਓ ਪਲੇਟਾਂ ਸਾਡੀਆਂ।
ਬਹੁਤ
ਅਸੀਂ ਨਹੀਂ ਵੀਰੇ ਫਿਨਿਸ਼ ਹੋਏ, ਰੋਟੀ ਪਾਣੀ ਫਿਨਿਸ਼ ਹੋਇਆ ਵਾ। ਗੱਲ ਪੂਰੀ ਕਰਿਆ ਕਰੋ।
ਯਾਰ, ਰੋਟੀ ਪਾਣੀ ਖਾ ਕੇ ਵੀ ਅਸੀਂ ਫਿਨਿਸ਼ ਹੋ ਗਏ ਆ ਰੋਟੀ ਪਾਣੀ ਖਾ ਪੀ।
ਅਸੀਂ ਨਹੀਂ ਫਿਨਿਸ਼ ਹੋਏ।
ਫੇਰ ਉਹੀ ਗੱਲ ਜਸਨ।
ਓ ਯਾਰ, ਤੂੰ ਸਮਝਿਆ ਕਰ ਗੱਲ।
ਰੋਟੀ ਪਾਣੀ ਫਿਨਿਸ਼ ਹੋ ਗਿਆ ਵਾ, ਅਸੀਂ ਖਾ ਲਿਆ ਵਾ।
ਤੂੰ ਸਮਝ ਗਿਆ ਨਾ? ਸਮਝ ਗਿਆ ਨਾ?
ਅਸੀਂ ਸਮਝ ਗਏ ਆ, ਪਰ ਆਡੀਅੰਸ ਨੂੰ ਸਮਝਾਓ ਨਾ।
ਆਡੀਅੰਸ ਵੀ ਸਮਝ ਆਣੀ, ਸਿਆਣੀ ਆਡੀਅੰਸ।
ਜੇ ਵਿੱਚੋਂ ਤੇਰੇ ਵਰਗਾ ਕੋਈ ਨਿਕਲ ਆਇਆ।
ਸਿਆਣੀ ਬਕ।
ਪਰ ਮੇਰੇ ਗੱਲ ਸੁਣ ਯਾਰ, ਦੋਰੇ ਕੱਟ ਕੱਟ ਦੋਰੇ ਕੱਟ।
ਨਹੀਂ ਨਹੀਂ, ਇਹ ਇਦਾਂ ਪੈਣਾ ਵਾ, ਇੱਥੋਂ ਪੈਣਾ ਇਹ। ਮਿੱਤਰੋ, ਸਾਡੀਆਂ ਕੋਕਾਂ ਵੇਖੋ, 1 2 3, ਇੱਕ ਦੇ ਥੱਲੇ ਰਿੜ ਗਈ। ਚਲੋ।
ਆਵੇ ਕੱਪੜੇ ਵੀ ਨਾਲ ਹੀ ਲੈਂਦੇ ਆਪਾਂ।
ਆ ਵੇ,
ਓਏ ਹੋਏ, ਮਹਿੰਗੀਆਂ ਚੀਜ਼ਾਂ
ਹੱਥ ਪਰੇ ਕਰ।
ਆ ਮਾਰਦੀ ਉਹ ਅੱਖ ਤੇ।
ਉਹ ਮਰ ਗਿਆ ਓ।
ਚੱਲ ਖਲੋਇਓ ਹੁਣ ਉੱਠ ਲਾਂ।
ਹੋਇਆ ਕੀ ਆ?
ਓ ਘੱਟ ਪੀ ਲਿਆ ਕਰੋ। ਹਾਂ, ਘੱਟ ਪੀ ਲਿਆ ਕਰੋ।
ਕਾ
ਹੁਣ ਖਲੋਤੇ ਨਹੀਂ ਬਹਿੰਦੇ, ਸਿੱਧਾ ਵੀ ਰਹਿਣੇ।
ਵੈ
ਕਦੋਂ ਏ ਆ
ਮਾੜੇ ਹਾਲਾਤ ਦੇ ਦਾਰੂ ਅਸੀਂ ਪੀਤੀ ਆ, ਨਸ਼ਾ ਨੂੰ ਕਰ ਦੋ।
ਬਹੁਤਾ ਮਾਰਾ ਲਾਲ। ਉਹ ਖਾਲੀ ਲੋਕ ਲਾਈ ਸੈੱਟ ਹੋ ਗਿਆ।
ਆ ਉਹ ਮੇਰੇ ਤੋਂ ਖਲਾਰਾ ਜਿਹਾ ਕਰੋ ਆਪਣਾ। ਲਓ ਤੇ ਮਿੱਤਰੋ, ਤੇ ਪਾਰਟੀ ਦੇ ਨਾਲ ਨਾਲ ਕਹਿੰਦੇ ਅਮਰੀਕਾ ਦੇ ਵੀ ਦਰਸ਼ਨ ਕਰਾ ਦਈਏ, ਫਿਰ ਕੈਨੇਡਾ ਦੇ ਵੀ ਉੱਧਰੋਂ ਹੋ ਜਾਣੇ ਆ।
ਅਮਰੀਕਾ
ਦਿਖਾਈ ਓਏ।
ਆ
ਦੇ ਕਰਾ ਦੋ ਪਹਿਲਾਂ
ਲੱਗਾ ਸ਼ਟਰ ਲੱਗਾ ਖੋਲੋ, ਸ਼ਟਰ ਲੱਗਾ ਖੋਲੋ।
ਅਮਰੀਕਾ ਦਿਖਾ ਦਈਏ।
ਤੁਹਾਨੂੰ ਅਮਰੀਕਾ।
ਏ
ਓਏ ਕਮਲ,
ਆ
ਆਇਓ।
ਅਮਰੀਕਾ ਕੈਨੇਡਾ ਤੁਹਾਨੂੰ ਇੱਥੇ ਬੈਠੇ ਦਿਖਾਇਆ ਕਰਾਂਗੇ।
ਬਸ ਆਓ, ਚੈੱਕ ਕਰੋ ਮਿੱਤਰੋ, ਕੈਲੀਫੋਰਨੀਆ।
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 ਉਹ ਪੈਗ 'ਚ ਨਿੰਬੂ ਬਾਬਾ ਪੀ ਜਾਂਦਾ ਈ ਫੇਰ।
ਕਰੋ ਮਿੱਤਰੋ ਚੈੱਕ, ਮਾੜਾ ਜਿਹਾ ਆਪਣਾ ਮੁਖੜਾ ਵੀ ਦਿਖਾ ਦਿਓ।
ਮੁਖੜਾ ਵੀ ਦਿਖਾ ਦਿਓ ਜੀ। ਜਾਣ ਜਾਨਮਨ ਸੋਨਾ ਦਾ ਮੁਖੜਾ ਭਰਾ ਦੋ, ਵਾਲਾਂ ਨਾਲ ਭਰਿਆ ਹੋਇਆ ਦਿਖਾਇਓ।
ਜਨਮਨ ਏ ਸਵੀਟੀ। ਸੋਨੇ ਗੁੱਸਾ ਕਰਕੇ ਜੇ।
ਆਏ ਸੋਹਣਿਓ, ਕਿਤੇ ਨੀ ਤੁਹਾਨੂੰ ਕੋਈ ਨਜ਼ਰ ਲਾ ਦੇ ਲੱਗਾ ਹੈ?
ਮੁੰਡਿਆ ਕੀ ਆ?
ਓਏ
ਥੋੜੀ ਜਿਹੀ ਕੋਈ ਨੀ, ਚੱਲ ਮੱਥੇ ਤੱਕ ਦਿਖਾ ਦਿਓ।
ਆ ਮੁਖੜਾ ਵੇਖ ਲਈਏ।
ਸੋਹਣੇ ਦਾ ਨੈਟ ਹੀ ਬੰਦ ਹੋ ਜਾਂਦਾ ਹੈ। ਸੋਹਣਿਆ ਰੇਂਜ ਤੇ ਜਾਓ। ਆਈ ਸੋਹਣੇ ਆ ਗਏ, ਸੋਹਣੇ ਮੁੰਡੇ।
ਆਏ ਓਏ
ਹੈਲੋ ਕਰ, ਹੈਲੋ ਕਰ ਦੋ, ਹੈਲੋ ਹੈਲੋ ਕਰ ਦੋ।
ਮਿੱਤਰੋ, ਮਾਨਸਾ ਨੂੰ ਤਾਂ ਭੁਲੇਖਾ ਪੈਂਦਾ।
ਉਹਨੇ ਬਾਅਦ ਚ ਗਰਾੜੀ ਫਸਾ ਲੈਣੀ ਵੇਖੀ।
ਤਰੋ ਤਰੋ, ਉਹਨੇ ਬਹੁਤ ਘੈਂਟ ਭਰਾ ਆਪਣਾ ਇਹ ਬਾਹਰ ਅਮਰੀਕਾ ਵਾਲਾ ਚੱਲਦਾ ਪਿਆ ਇੱਧਰ ਫੁੱਲ ਬੜਾ ਫੁੱਲ। ਤੇ ਚਲੋ ਮਿੱਤਰੋ, ਫਿਰ ਮਿਲਦੇ ਆ। ਆਪਣੇ ਹੀ ਆ ਮਿੱਤਰੋ, ਸਾਰਾ ਟੈਨਸ਼ਨ ਨਹੀਂ ਆ। ਓਏ ਆ ਮੇਨ ਚੀਜ਼ ਤੇ ਖਾਧੀ ਨਹੀਂ ਓਏ।
ਤੈ ਬਾਲੀਏ।
ਆਵੇ।
ਉਹ ਨਹੀਂ, ਇਹ ਪਈ।
ਕੋਕ ਚ ਮਿਕਸ ਕਰਕੇ ਪੀਆ ਕਰ।
ਹੁਣ ਤੁਸੀਂ ਖਾ ਪੀ ਕੇ ਬਾਹਰ ਨੂੰ ਆ ਗਏ ਆ।
ਆਉਣਾ ਹੀ ਆ ਵੀਰੇ, ਪਚਾਉਣਾ ਨਹੀਂ।
ਉਹ ਕਸੇ ਕੱਲੇ ਕੱਲੇ ਕਸੇ ਚੱਲੇ ਆਪਾਂ ਬਈ ਆਉਂਦੇ ਆ।
ਹਾਂਜੀ, ਨਹੀਂ ਨਹੀਂ, ਅਸੀਂ ਆਖਿਆ ਅੰਬਾ, ਅਮਰਜੀਤ ਸਿੰਘ ਜੀ ਅੰਬਾ।
ਲੋਕ ਖੋਲ ਲੋ ਪਹਿਲਾਂ।
SSK।
ਆਪਣਾ ਹੀ ਆ।
ਆਪਣਾ SSK ਆਪਣਾ।
ਹੋਰ ਜ਼ਰੂਰ ਪਹੁੰਚੋ।
ਵਿਜ਼ਿਟ ਕਰੋ।
ਬਸ ਬਸ, ਹੋਈ ਹੋਈ। ਚਲੋ ਚੱਲੀਏ ਮਿੱਤਰੋ, ਆ ਗਏ ਪਲਟਨ ਬਾਹਰ। ਓ ਭਰਾ, ਖੜੀ ਸਪਲੈਂਡਰ ਚਲਾਇਆ ਵਾ।
ਮੋਟੇ ਸਕੂਟਰੀ ਪਰੇ ਕਰ। ਆਹੋ।
ਆ ਜਾ ਯਾਰ ਓਏ, ਕਿੱਥੇ ਫੜਾਤਾ ਵਾ? ਅਸੀਂ ਕਿਹੜਾ ਘਰ ਦੱਸ ਕੇ ਆਏ, ਅੱਜ ਨਹੀਂ ਆਉਣਾ। ਆਓ ਤੇ ਮਿੱਤਰ, ਇੱਥੇ ਵਲੋਗ ਦੀ ਕਰਤੀ ਆ ਪੈਣ ਨਹੀਂ, ਅੱਗ ਸੇਕਦੇ ਸੇਕਦੇ ਮੋਟਾ।
ਜਗਾ ਭੁੱਗਾ ਵਾ ਕਿਆ ਮੁੰਡਾ ਹੋਇਆ ਵਾ ਯਾਰ।
ਇਦਾਂ ਹੀ ਕਹਿ ਦੇ ਤੂੰ।
ਤੇ ਉਧਰੋਂ ਬਹੁਤ ਠੰਡ ਹੀ, ਕਿੱਦਾਂ ਠੰਡ ਲੱਗੀ?
ਮੇਰੇ ਵਿਆਹ ਨਹੀਂ ਹੋਇਆ ਪਰ ਮੁੰਡਾ ਹੋ ਗਿਆ। ਠੰਡ ਮੈਂ ਕਿਹਾ
ਉਹ ਤੇਰਾ ਮੁੰਡਾ ਹੋਇਆ।
ਤੇ ਮਿੱਤਰੋ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਸਭ ਕੁਝ ਕਰ ਦਿਓ ਅੱਜ।
ਪੂਰੀ ਪੂਰੀ ਵੀਰ ਜੀ। ਤੇ ਸੁਣਕੜੇ ਵੱਜਣ ਡੇ।
ਰਾਹ ਸਾਰਿਆਂ ਨੇ ਪੀਤੀ ਆ।
ਸਭ ਕੋ ਨਹੀਂ, ਨਹੀਂ ਨਹੀਂ,
ਰਾਹ ਸਾਰਿਆਂ ਨੇ ਪੀਤੀ ਆ।
ਸਭ ਕੁਝ। ਤੇ ਇੱਥੇ ਵਲੌਗ ਦੀ ਐਂਡਿੰਗ ਮਿੱਤਰੋ, till then bye bye, take care, ਰੱਬ ਰਾਖਾ।